ਸਾਰੇ ਭੈਣ ਭਰਾਵਾਂ ਨੂੰ jay maseh di। ਆਓ ਆਪਾਂ ਰਲ ਕੇ ਰੱਬ ਦੇ ਦਾਸਾਂ ਵਾਸਤੇ, ਦਾਸੀਆਂ ਵਾਸਤੇ ਪ੍ਰਾਰਥਨਾ ਕਰੀਏ। Hallelujah, hallelujah, hallelujah. ਹੇ ਸਵਰਗੀ ਪਿਤਾ ਪ੍ਰਭੂ ਯਿਸੂ ਮਸੀਹ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਜੀ। ਜਿੰਨੇ ਵੀ ਸਾਡੇ ਰੱਬ ਦੇ ਦਾਸ ਔਰ ਦਾਸੀਆਂ ਪੰਜਾਬ ਦੇ ਵਿੱਚ ਹਨ, ਜਿੰਨੇ ਵੀ ਪੰਜਾਬ ਤੋਂ ਬਾਹਰ ਹਨ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਅਸੀਂ ਰੱਬ ਦੇ ਦਾਸ ਤੇ ਦਾਸੀਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹ ਤੁਹਾਡੇ ਪਹਿਰੇਦਾਰ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹ ਸਾਡੇ ਵਾਸਤੇ ਉਪਵਾਸ ਰੱਖਦੇ ਨੇ, ਰਾਤਾਂ ਝਾਕਦੇ ਨੇ ਖੁਦਾਵੰਦ ਯਿਸੂ ਮਸੀਹ ਸਾਨੂੰ ਬਚਾਉਣ ਵਾਸਤੇ। ਖੁਦਾਵੰਦ ਯਿਸੂ ਮਸੀਹ, ਇਹਨਾਂ ਤੇ ਦਇਆ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਤੁਹਾਡਾ ਸੰਦੇਸ਼, ਤੁਹਾਡੀ ਆਵਾਜ਼ ਨੂੰ ਅਸੀਂ ਇਹਨਾਂ ਦੇ ਮੁਖ ਤੋਂ ਸੁਣਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸਾਡੇ ਨਾਲ ਕਿਹੜੀ ਗੱਲਬਾਤ ਕਰਨੀ ਚਾਹੁੰਦੇ ਹੋ? ਅਸੀਂ ਇਹਨਾਂ ਦੇ ਮੁਖ ਤੋਂ ਸੁਣਦੇ ਹਾਂ ਖੁਦਾਵੰਦ ਯਿਸੂ ਮਸੀਹ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਜੋ ਇਹ ਸਾਡੇ ਵਾਸਤੇ ਰੱਬ ਦੇ ਦਾਸ ਸੰਘਰਸ਼ ਕਰ ਰਹੇ ਹਨ, ਪਿਤਾ ਜੀ ਤੁਸੀਂ ਇਹਨਾਂ ਵਾਸਤੇ ਸੰਘਰਸ਼ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਇਸ ਯੋਗ ਨਹੀਂ ਕਿ ਮੈਂ ਰੱਬ ਦੇ ਦਾਸਾਂ ਵਾਸਤੇ ਮੈਂ ਪ੍ਰਾਰਥਨਾ ਕਰਾਂ। ਮੈਂ ਤੇ ਇਹਨਾਂ ਦੀ ਜੁੱਤੀ ਦਾ ਤਸ਼ਮਾ ਬੰਨਣ ਦੇ ਯੋਗ ਵੀ ਨਹੀਂ ਹਾਂ। ਮੈਂ ਇਹਨਾਂ ਦੀ ਚਰਨਾਂ ਦੀ ਧੂੜ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਮੇਰੀ ਤੁਸੀਂ ਆਤਮਾ ਵਿੱਚ ਪਾਇਆ, ਆਤਮਾ ਨੇ ਗੱਲਬਾਤ ਕੀਤੀ ਤੇ ਪਿਤਾ ਪਰਮੇਸ਼ਰ ਜੀ, ਮੈਂ ਰੱਬ ਦੇ ਦਾਸਾਂ ਵਾਸਤੇ ਮੈਂ ਪ੍ਰਾਰਥਨਾ ਕਰਨ ਲੱਗਾ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਤੁਸੀਂ ਇੱਕ ਦੂਸਰੇ ਵਾਸਤੇ ਪ੍ਰਾਰਥਨਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਮੈਂ ਸਪੈਸ਼ਲ ਪ੍ਰਾਰਥਨਾ ਰੱਬ ਦੇ ਦਾਸ ਪਾਸਟਰ ਬਲਜਿੰਦਰ ਸਿੰਘ ਜੀ ਵਾਸਤੇ ਕਰਦਾ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਉਹ ਤੁਹਾਡਾ ਬੇਟਾ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ।
ਉਸ ਦੇ ਅੰਗ ਸੰਗ ਰਹਿਣਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਅੰਧਕਾਰ ਦੀ ਸ਼ਕਤੀ ਪਾਸਟਰ ਜੀ ਦੇ ਬਰਖਲਾਫ ਔਰ ਇਹਦੀ ਮਿਨਿਸਟਰੀ ਦੇ ਬਰਖਲਾਫ ਖੁਦਾਵੰਦ ਯਿਸੂ ਮਸੀਹ ਕੰਮ ਕਰ ਰਹੀ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹ ਨਾਸ਼ ਹੋ ਜਾਵੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਲੋਕ ਪਾਸਟਰ ਜੀ ਦੇ ਬਰਖਲਾਫ ਗੱਲਾਂ ਕਰਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹ ਪਾਸਟਰ ਜੀ ਦੇ ਬਰਖਲਾਫ ਗੱਲਾਂ ਨਹੀਂ ਕਰਦੇ, ਉਹ ਪਿਤਾ ਜੀ ਤੁਹਾਡੇ ਬਰਖਲਾਫ ਗੱਲਾਂ ਕਰਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਉਹ ਤੁਹਾਡੇ ਚੁਣਿਆਂ ਵਿੱਚ ਨਹੀਂ ਆਉਂਦੇ, ਉਹ ਤੁਹਾਡੇ ਸੱਦਿਆਂ ਹੋਇਆਂ ਵਿੱਚ ਆਉਂਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਅਸੀਂ ਉਹਨਾਂ ਵਾਸਤੇ ਵੀ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਉਹਨਾਂ ਦਾ ਵੀ ਭਲਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਉਹ ਨਹੀਂ ਜਾਣਦੇ ਉਹ ਕੀ ਕਰ ਰਹੇ ਹਨ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਸਾਡੇ ਆਪਣੇ ਹੀ ਭੈਣ ਭਰਾ ਹਨ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਮਿਨਿਸਟਰੀ ਦੇ ਬਰਖਲਾਫ ਗੱਲ ਕਰਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਮਾਫ ਕਰਨਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। Hallelujah, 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 hallelujah. ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਆਪਣੇ ਦਿਲ ਤੋਂ ਪ੍ਰਾਰਥਨਾ ਕਰਦਾ ਖੁਦਾਵੰਦ ਯਿਸੂ ਮਸੀਹ ਪਾਸਟਰ ਬਲਜਿੰਦਰ ਜੀ ਹੋਣਾਂ ਵਾਸਤੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਰੱਬ ਦੇ ਦਾਸ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਤੇ ਤੁਹਾਡਾ ਮਿਹਰ ਭਰਿਆ ਹੱਥ ਹੋਵੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡੇ ਪਵਿੱਤਰ ਦੂਤ ਇਹਦੀ ਰਾਖੀ ਨਿਗਵਾਨੀ ਕਰਨ ਖੁਦਾਵੰਦ ਯਿਸੂ ਮਸੀਹ, ਹਰ ਹਰ ਆਫਤ ਤੋਂ ਬਚਾ ਕੇ ਰੱਖੋ ਪਿਤਾ ਪਰਮੇਸ਼ਰ ਜੀ। ਇਹਨਾਂ ਨੂੰ ਦੁੱਗਣਾ ਮਸੀਹ ਦਾ ਇਸਤੇਮਾਲ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡੀ ਸੇਵਾਕਾਈ ਦੇ ਵਿੱਚ ਇਹ ਬੜ੍ਹਦੇ ਜਾਣ, ਬੜ੍ਹਦੇ ਜਾਣ, ਬੜ੍ਹਦੇ ਜਾਣ ਖੁਦਾਵੰਦ ਯਿਸੂ ਮਸੀਹ। ਬੜੇ ਬੜੇ ਚਮਤਕਾਰ ਇਹਨਾਂ ਦੇ ਜਰੀਏ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਮੁਰਦੇ ਜਿੰਦਾ ਹੋਣ ਪਿਤਾ ਪਰਮੇਸ਼ਰ ਜੀ, ਪਾਸਟਰ ਜੀ ਦੀ ਮਹਿਮਾ ਦੇ ਨਾਲ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਮੂੰਹ ਦੀ ਵਰਡਿੰਗ ਨੂੰ ਤੁਸੀਂ ਪੂਰਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਰੱਬ ਦਾ ਦਾਸ ਨਾ ਬੋਲੇ, ਤੁਹਾਡੀ ਪਵਿੱਤਰ ਆਤਮਾ ਬੋਲੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਦੇ ਘਰ, ਇਹਦੇ ਪਰਿਵਾਰ, ਇਹਦੇ ਬੱਚਿਆਂ ਨੂੰ ਸੁੱਖ ਸਲਾਮਤੀ ਰੱਖੋ ਖੁਦਾਵੰਦ ਯਿਸੂ ਮਸੀਹ, ਲੰਬੀ ਆਰਜ਼ੂ ਬਖਸ਼ੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਦਿਨ ਦੁੱਗਣੀ ਰਾਤ ਚੌਗਣੀ ਕਰਨ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਅੰਧਕਾਰ ਦੀ ਸ਼ਕਤੀ ਦੇ ਨਾਲ ਪਿਤਾ ਪਰਮੇਸ਼ਰ ਜੋ ਜੂਝ ਰਹੇ ਨੇ ਪਿਤਾ ਪਰਮੇਸ਼ਰ ਜੀ, ਇਹਨਾਂ ਨੂੰ ਇਤਨੀ ਪਾਵਰ ਦਿਓ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹ ਬਲੈਸ ਔਰ ਫਤਿਹ ਪਾਉਣ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਲੋਕ ਇਹਨਾਂ ਦੀ ਮਿਨਿਸਟਰੀ ਬਾਰੇ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸ ਬਾਰੇ ਪਿਤਾ ਪਰਮੇਸ਼ਰ ਜੀ ਗੱਲਾਂ ਬਾਤਾਂ ਤੇ ਅਫਵਾਹ ਉਡਾਉਂਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹ ਮੂਧੇ ਮੂੰਹ ਡਿੱਗਣ ਖੁਦਾਵੰਦ ਯਿਸੂ ਮਸੀਹ, ਸ਼ਰਮਿੰਦੇ ਹੋਣ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੇ ਅਣਖੀ ਪਿਤਾ ਹੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਸ਼ਰਮਿੰਦਿਆਂ ਨਹੀਂ ਹੋਣ ਦਿੰਦੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਸਾਨੂੰ ਪਿਤਾ ਪਰਮੇਸ਼ਰ ਜੀ ਤੁਹਾਡੇ ਤੇ ਭਰੋਸਾ ਆ, ਅਸੀਂ ਯਕੀਨ ਤੇ ਵਿਸ਼ਵਾਸ ਕਰਦੇ ਹਾਂ, ਸਾਡਾ ਦਿਆਲੂ ਤੇ ਕਿਰਪਾਲੂ ਪਿਤਾ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ। ਹੇ ਪਿਤਾ ਪਰਮੇਸ਼ਰ ਜੀ, ਜਿੱਥੇ ਜਿੱਥੇ ਵੀ ਤੁਹਾਡੇ ਭਵਨ ਲੱਗੇ ਨੇ ਪਿਤਾ ਪਰਮੇਸ਼ਰ, ਜਿੱਥੋਂ ਜਿੱਥੋਂ ਤੱਕ ਤੁਹਾਡੀ ਸੇਵਕਾਈ ਰੱਬ ਦੇ ਦਾਸ ਔਰ ਦਾਸੀਆਂ ਕਰਦੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਸਾਰਿਆਂ ਨੂੰ ਬਲੈਸ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਜੋ ਤੁਸੀਂ ਸਾਨੂੰ ਵਧੀਆ ਸੇਵਾਦਾਰ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸ ਦਿੱਤੇ ਨੇ ਖੁਦਾਵੰਦ ਯਿਸੂ ਮਸੀਹ। ਇਹਨਾਂ ਦੀ ਲੰਬੀ ਆਰਜ਼ੂ ਕਰਨਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਮਿਨਿਸਟਰੀ ਬੜ੍ਹੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਕਲੀਸਿਆ ਵਧੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਵੀ ਇਹਨਾਂ ਦੀਆਂ ਕਮੀਆਂ ਘਟੀਆਂ ਪੂਰੀਆਂ ਹੋਣ ਖੁਦਾਵੰਦ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰ ਦਿਓ, ਕਿਰਪਾ ਕਰ ਦਿਓ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜਿੰਨੇ ਵੀ ਸਾਡੇ ਪੰਜਾਬ ਵਿੱਚ ਰੱਬ ਦੇ ਦਾਸ ਤੇ ਦਾਸੀਆਂ ਨੇ ਖੁਦਾਵੰਦ ਯਿਸੂ ਮਸੀਹ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਕੁਛ ਮੰਗਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਅਤ ਜਲਾਲੀ ਪਵਿੱਤਰ ਨਾਮ ਵਿੱਚ ਮੰਗਦੇ ਹਾਂ, ਆਮੀਨ। ਸਾਰੇ ਰੱਬ ਦੇ ਦਾਸ ਅਤੇ ਦਾਸੀਆਂ ਨੂੰ jay maseh di। ਮੇਰੇ ਵੱਲੋਂ ਸਾਰਿਆਂ ਨੂੰ ਚਰਨ।